बढ़िया हो? तो आज ਮੈਂ ਲੈ ਕੇ ਆਇਆ ਬਰਨਾਲਾ ਦੀ ਵੀਡੀਓ। ਤੁਸੀਂ ਦੇਖ ਸਕਦੇ ਹੋ ਕੰਮ ਕਿਵੇਂ ਕਰਿਆ ਹੋਇਆ, ਤਾਂ ਮੇਰਾ ਬਲੌਗ ਪਾ ਰਿਹਾ ਤੁਹਾਨੂੰ ਮੈਂ। ਤੁਸੀਂ ਕਿਸੇ ਨੇ ਵੀ ਤਿਆਰ ਕਰਵਾਉਣੀ ਹੋਵੇ ਨਾ, ਆਪਣਾ ਘਰ ਵਗੈਰਾ ਤਿਆਰ ਕਰਵਾਉਣਾ, ਕੁਝ ਵੀ ਕੰਮ ਕਰਵਾਉਣਾ, ਤੁਸੀਂ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਪੁੱਛ ਸਕਦੇ ਹੋ। ਬਰਨਾਲਾ ਵਿੱਚ, ਬਰਨਾਲਾ ਸਿਟੀ ਦੇ ਵਿੱਚ ਬਹੁਤ ਅੱਛਾ ਕੰਮ ਕਰ ਰਹੇ ਨੇ। ਦੇਖੋ ਤੁਸੀਂ ਕਿਸ ਤਰ੍ਹਾਂ ਦਾ ਕੰਮ ਕਰਿਆ ਹੋਇਆ, ਠੀਕ ਹੈ ਜੀ। ਮੈਸੇਜ ਕਮੈਂਟ ਕਰ ਦੇਣਾ आपने, जे आपने घर में कुछ काम करवाना है, ठीक है जी। तो आपके लिए मैं ब्लॉग लेके आया हूँ, तो आपने देख लेना है कितना अच्छा बनाया है। इसके ऊपर कलर होगा सीधा, कोई प्लास्टर नहीं है, ठीक है जी। ਇਹਦੇ ਉੱਤੇ ਇਕੱਲਾ ਕਲਰ ਹੋਣਾ, ਕੋਈ ਵੀ ਪਲਾਸਟਰ ਨਹੀਂ ਹੋਣਾ। ਕਿਉਂ? ਕਿਉਂਕਿ ਚਨਾਈ ਦੇਖੋ ਤੁਸੀਂ ਕਿਸ ਤਰ੍ਹਾਂ ਦੀ ਚਨਾਈ ਹੈ, ਹੁਣੀ ਚਨਾਈ ਲਾ ਕੇ ਹਟੇ ਨੇ ਜੀ। ਕਿਉਂ ਇਹ ਇਸ ਤਰ੍ਹਾਂ ਦੀ ਹੀ ਚਨਾਈ ਲਾਉਂਦੇ ਆ। ਬਾਹਰ ਤੁਹਾਨੂੰ ਮੈਂ ਗੇਟ ਦਿਖਾਊਂਗਾ ਤਾਂ ਕਲਰ ਕੀਤਾ ਹੋਵੇਗਾ, ਠੀਕ ਹੈ ਜੀ। ਉਹ ਤੁਹਾਨੂੰ ਮੈਂ ਦਿਖਾਉਣਾ ਜੀ, ਉਹ ਗੇਟ ਕਲਰ ਨੇ, ਦੇਖੋ ਕਲਰ ਕੀਤਾ ਹੋਇਆ ਉਹਨਾਂ ਦਾ। ਕਲਰ ਕਿਹੋ ਜਿਹਾ, ਬਹੁਤ ਸੋਹਣਾ ਕਲਰ ਹੈ ਨਾ। ਤੇ ਕੋਈ ਵੀ ਪਲਾਸਟਰ ਨਹੀਂ ਕਰਿਆ ਹੋਇਆ, ਓਨਲੀ ਬਸ ਤੁਸੀਂ ਆਹ ਓਨਲੀ ਬਸ ਚਨਾਈ ਕਰਤੀ ਹੋਈ ਆ, ਉਸ ਤੋਂ ਬਾਅਦ ਕਲਰ ਕੀਤਾ ਹੋਇਆ, ਠੀਕ ਹੈ ਜੀ। ਹੁਣ ਇੱਥੇ ਵੀ ਦੇਖੋ ਕਲਰ ਹੀ ਹੋਣਾ ਨਾਰਮਲ ਸਿੱਧਾ। ਤੁਸੀਂ ਦੇਖ ਲਓ ਹੁਣ ਲਾਗੀਆਂ ਚਗਾਠਾਂ ਵੀ ਲੱਗੀਆਂ ਵੀ ਨੇਗੀਆਂ, ਤੇ ਆ ਵੀ ਇਹਨਾਂ ਨੇ ਸੈਟਿੰਗ ਕਰਕੇ ਲਗਾਇਆ ਹੋਇਆ ਤੇ ਪੂਰਾ ਓਕੇ ਕਰਿਆ ਹੋਇਆ ਕੰਮ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਅੱਛੇ ਤਰੀਕੇ ਨਾਲ ਦੇਖ ਲਓ। ਕਿਉਂ ਜੀ, ਹੁਣ ਇੱਥੇ ਬਹੁਤ ਅੱਛੀ ਕੋਠੀ ਤਿਆਰ ਹੋ ਰਹੀ ਆ। ਜਗ੍ਹਾ ਦੇਖ ਲਓ ਕਿੱਡੀ ਆ, ਐਡੀ ਸਾਰੀ ਜਗ੍ਹਾ ਤੇ ਕੋਠੀ ਤਿਆਰ ਹੋ ਜਾਣੀ ਆ ਉਹ ਤੱਕ ਹੌਲੀ ਹੌਲੀ। ਕਿਉਂ? ਦੇਖੋ ਵੀ ਤੁਸੀਂ ਕੋਈ ਵੀ ਕੰਮ ਕਰਵਾਉਂਦੇ ਹੋ ਨਾ, ਤਾਂ ਤੁਸੀਂ ਸਾਰੇ ਸਾਰੇ ਨਿਉਆਂ ਪਟਵਾ ਕੇ ਰੱਖ ਲੈਂਦੇ ਹੋ, ਘਰ ਦਾ ਪੂਰਾ ਨਕਸ਼ਾ, ਪੂਰੀ ਨਿਉਆਂ ਪਟਵਾ ਕੇ ਰੱਖ ਲੈਂਦੇ ਹੋ। ਉਸ ਤੋਂ ਬਾਅਦ ਪਤਾ ਨਹੀਂ ਲੱਗਦਾ ਕਿੱਥੇ ਕੀ ਕਰੀਏ, ਕਿੱਥੇ ਕੀ ਕਰੀਏ। ਨਿਉਆਂ ਪੱਟੀਆਂ ਵੀ ਨੇਗੀਆਂ, ਉੱਥੇ ਤੁਹਾਨੂੰ ਉਹ ਕਰਨਾ ਪੈ ਜਾਂਦਾ। ਤਾਂ ਕਰਕੇ ਜਿੰਨਾ ਕੁ ਤੁਸੀਂ ਕੰਮ ਕਰਨਾ, ਜਿੰਨਾ ਤੁਸੀਂ ਘਰ ਬਣਾਉਣਾ, ਜਿੰਨਾ ਤੁਸੀਂ ਕਮਰਾ ਬਣਾਉਣਾ, ਓਨੀ ਹੀ ਨਿਉਂ ਪੱਟੋ। ਨਾਲ ਦੀਆਂ ਨਿਉਆਂ ਪੱਟੀ ਜਾਓ, ਮਿਣ ਮਿਣ ਕੇ ਪੱਟੀ ਜਾਓ, ਠੀਕ ਹੈ ਜੀ। ਨਾਲ ਦੀਆਂ ਤੁਸੀਂ ਨਿਉਆਂ ਪੱਟੋ ਤਾਂ ਸਹੀ ਰਹੂਗਾ, ਤੁਹਾਡਾ ਘਰ ਵੀ ਪੂਰਾ ਪ੍ਰੋਪਰ ਤਰੀਕੇ ਨਾਲ ਬਣੂਗਾ, ਪੂਰੀ ਮੈਚਿੰਗ ਨਾਲ ਬਣੂਗਾ। ਜਦੋਂ ਤੁਸੀਂ ਇਕੱਠਾ ਹੀ ਪੁੱਟ ਲੈਂਦੇ ਹੋ ਪੂਰੀਆਂ ਨਿਉਆਂ, ਤਾਂ ਆਟੋਮੈਟਿਕ ਘਰ ਖਰਾਬ ਹੋ ਜਾਂਦਾ, ਹੈ ਨਾ, ਤੁਹਾਨੂੰ ਪਤਾ ਹੀ ਆ। ਦੇਖੋ ਜੀ ਕਿਸ ਤਰ੍ਹਾਂ ਤਿਆਰ ਕਰਿਆ ਹੋਇਆ, ਠੀਕ ਹੈ। ਤੇ ਮੇਰੇ ਪਿਆਰੇ ਦੋਸਤਾਂ, ਤੁਹਾਨੂੰ ਬਲੌਗ ਵਧੀਆ ਲੱਗਿਆ ਹੋਵੇ ਬਰਨਾਲੇ ਵਾਲਿਓ ਤਾਂ ਲਾਈਕ ਕਰ ਦਿਆ ਕਰੋ ਯਾਰ। ਤੁਹਾਡੇ ਵਾਸਤੇ ਹੀ ਵੀਡੀਓ ਭੇਜਦਾ ਮੈਂ, ਠੀਕ ਹੈ ਜੀ। ਡੇਲੀ ਤੁਹਾਡੇ ਵਾਸਤੇ ਵੀਡੀਓ ਆਉਂਦੀਆਂ ਰਹਿਣਗੀਆਂ, ਸਾਥ ਦਿੰਦੇ ਰਹੋ, ਵੀਡੀਓ ਦੇਖ ਲਿਆ ਕਰੋ। ਬਹੁਤ ਵਧੀਆ ਵੀਡੀਓ ਲੈ ਕੇ ਆਉਂਗਾ। ਹਜੇ ਤਾਂ ਚੱਲਦੀ ਆ ਨਾਰਮਲ ਵੀਡੀਓ ਚੱਲਦੀਆਂ ਨੇ ਆਪਣੀਆਂ, ਜਿਵੇਂ ਵੀ ਚੱਲਦੀਆਂ ਨੇ। ਤੁਹਾਡੇ ਵਾਸਤੇ ਬਹੁਤ ਸੋਹਣੀਆਂ ਵੀਡੀਓ ਲੈ ਕੇ ਆਉਂਗਾ। ਦੇਖੋ ਕਿਵੇਂ ਠਾਠਾਂ ਕਰਦੀਆਂ ਹੋਣਗੀਆਂ। ਆਹ ਤੁਹਾਡੇ ਵੀਰ ਇੱਥੇ YouTube ਤੇ ਆ ਗਿਆ ਹੁਣ, ਸਮਝ ਗਏ ਜੀ। ਸਾਥ ਦੇਵੋ, ਤੁਹਾਡੇ ਕਰਕੇ ਹੀ ਆ। ਚਲੋ ਠੀਕ ਹੈ ਜੀ, ਮਿਲਦੇ ਆ ਨੈਕਸਟ ਵੀਡੀਓ ਬਾਅਦ। ਆਪਣਾ ਬਲੌਗ ਹੋ ਚੁੱਕਾ ਜੀ ਪੂਰਾ, ਤੇ ਤੁਹਾਨੂੰ ਮੈਂ ਦਿਖਾ ਦਿੰਦਾ ਮਾੜਾ ਜਿਹਾ ਬਾਹਰ, ਤੁਸੀਂ ਦੇਖ ਲਓ ਇੱਕ ਵਾਰ ਯਾਰ। ਹੁਣ ਕੰਮ ਚੱਲ ਰਿਹਾ ਸੀ, ਚਾਹ ਦਾ ਟਾਈਮ ਹੋਇਆ ਸੀ, ਚਾਹ ਪੀ ਰਹੇ ਹਾਂ। ਚਾਹ ਪੀਂਦੇ ਪੀਂਦੇ ਮਤਲਬ ਵੀਡੀਓ ਬਣਾ ਲੈਂਦੇ ਆ, ਨਾਲੇ ਤੁਹਾਨੂੰ ਭੇਜ ਦਿੰਦੇ ਆ ਬਲੌਗ ਬਣਾ ਕੇ ਬਰਨਾਲੇ ਵਾਲਿਆਂ ਨੂੰ। ਤੇ ਬਰਨਾਲਾ ਸਪੈਸ਼ਲੀ ਬਰਨਾਲੇ ਵਾਸਤੇ ਆ ਇਹ। ਦੇਖੋ ਜੀ ਗੇਟ ਨੇ, ਠੀਕ ਆ, ਆ ਗੇਟ ਕਰੇ ਹੋਏ ਨੇ। ਗੇਟ ਦੇਖੋ ਕਿਸ ਤਰ੍ਹਾਂ ਬਣਾਏ ਹੋਏ ਨੇ। ਤੁਸੀਂ ਇੱਕ ਟਾਇਲ ਹੋਰ ਦੇਖਿਓ, ਉਸ ਤੋਂ ਵੀ ਵਧੀਆ ਟਾਇਲ ਆ। ਆ ਦੇਖੋ, ਉਸ ਤੋਂ ਵੀ ਬਹੁਤ ਸੋਹਣੀ ਟਾਇਲ ਲਾਈ ਹੋਈ ਆ। ਕਿਵੇਂ ਦੀ ਟਾਇਲ ਲਾਈ ਹੋਈ ਆ ਦੇਖੋ। ਇਹ ਟਾਇਲਟ ਨਹੀਂ ਹੁੰਦੀ, ਟਾਇਲਟ ਟਾਇਲਟ ਲਗਾ ਕੇ ਤਿਆਰ ਕਰਿਆ ਹੋਇਆ। ਦੇਖੋ ਗੇਟ।
ਠੀਕ ਹੈ, ਤੁਸੀਂ ਇਸ ਤਰ੍ਹਾਂ ਤਿਆਰ ਕਰਵਾ ਸਕਦੇ ਹੋ ਕੁਛ ਵੀ, ਤੁਹਾਨੂੰ ਇਕੱਲਾ ਪਲਾਸਟਰ ਕਰਵਾਉਣ ਦੀ ਲੋੜ ਨਹੀਂ ਹੈਗੀ, ਤੁਸੀਂ ਨਾਰਮਲ ਤਿਆਰ ਕਰਵਾ ਸਕਦੇ। ਇਹਨਾਂ ਮਿਸਤਰੀ ਦਾ ਕੰਮ ਕਰਿਆ ਹੋਇਆ ਦੇਖੋ ਜੀ, ਠੀਕ ਹੈ, ਇਹਨਾਂ ਨੇ ਕੰਮ ਕਰਿਆ ਹੋਇਆ ਸਾਰਾ ਸਾਰਾ ਇਹ। ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ ਯਾਰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ। ਤੇ ਮੈਂ ਚਾਹ ਪੀ ਲੈਣਾ ਫਿਰ ਨਾਲੇ, ਠੀਕ ਹੈ ਜੀ। ਤੁਹਾਡੇ ਬਹੁਤ ਵਧੀਆ ਵਧੀਆ ਹੁਣ ਵੀਡੀਓ ਭੇਜਾਂਗੇ ਸਿੱਧੂ ਮੂਸੇਵਾਲੇ ਦੇ ਗਾਣੇ ਗਾ ਕੇ ਆਪਣੇ ਭਰਾ ਦੇ, ਦੇਖੀ ਚੱਲ ਤੂੰ ਜਾ, ਜਿੱਦਣੇ ਮੈਂ ਗਿਆ ਮੂਸੇ ਪਿੰਡ ਉਤਨੇ ਵੀਡੀਓ ਭੇਜਾਂਗੇ ਵਧੀਆ ਸੋਹਣੀਆਂ ਜੀ, ਠੀਕ ਹੈ ਜੀ। ਚਲੋ ਵੇਟ ਕਰੋ, ਮੂਸੇ ਜਾਵਾਂਗੇ, ਵੀਡੀਓ ਬਣਾਵਾਂਗੇ। ਚਲੋ ਜੀ ਓਕੇ, ਮਿਲਦੇ ਹਾਂ ਨੈਕਸਟ ਵੀਡੀਓ ਬਾਅਦ। Thank you so much. Camera ਬੰਦ ਕਰਦਾ ਜੀ।
ਕੁਛ ਤਾਂ ਕਰੇਗਾ।